ਐਸਡੀਐਮ ਸਮਰਾਲਾ ਦਫ਼ਤਰ ਵਿਖੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੇ ਵੱਲੋਂ ਨਵੇਂ ਬਣੇ ਮੀਟਿੰਗ ਹਾਲ ਦੇ ਕਮਰੇ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਐਸਡੀਐਮ ਸਮਰਾਲਾ, ਡੀਐਸਪੀ ਸਮਰਾਲਾ, ਨਗਰ ਕੌਂਸਲ ਕਾਰਜ ਸਾਧਕ ਅਫਸਰ, ਪਟਵਾਰ ਯੂਨੀਅਨ ਤੇ ਹੋਰ ਆਗੂ ਵੀ ਮੌਜੂਦ ਸਨ। ਇਸ ਸਬੰਧ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਦੱਸਿਆ ਕਿ ਡੀਸੀ ਲੁਧਿਆਣਾ ਦੇ ਵੱਲੋਂ ਸਮਰਾਲਾ ਐਸਡੀਐਮ ਦਫ਼ਤਰ ਨੂੰ ਰੈਨੋਵੇਟ ਕਰਨ ਦੇ ਲਈ 5 ਲੱਖ ਦੀ ਗ੍ਰਾਂਟ ਆਈ ਹੈ, ਪਰ ਐਸਡੀਐਮ ਸਮਰਾਲਾ ਦਫ਼ਤਰ ਨੂੰ ਇੱਕ ਮੀਟਿੰਗ ਹਾਲ ਤੇ ਇੱਕ ਕਮਰੇ ਦੀ ਲੋੜ ਹੈ। ਇਸ ਸਬੰਧ ਵਿੱਚ ਆਏ ਗ੍ਰਾਂਟ ਦੇ ਪੈਸੇ ਤੇ ਕੁਝ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ 11 ਲੱਖ ਰੁਪਏ ਦੀ ਲਾਗਤ ਦੇ ਨਾਲ ਨਵੀਆਂ ਇਮਾਰਤਾਂ ਤਿਆਰ ਹੋਈਆਂ ਨੇ ਤੇ ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਹਿਸੀਲ ਕੰਪਲੈਕਸ ਸੰਬੰਧੀ ਹੋਰ ਨਵੀਆਂ ਉਸਾਰੀਆਂ ਹੋਣਗੀਆਂ।
ਐਸਡੀਐਮ ਦਫ਼ਤਰ ਦੇ ਵਿੱਚ ਅੱਜ ਇੱਕ ਨਵੀਂ ਇਮਾਰਤ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਐਸਡੀਐਮ ਸਾਹਿਬ ਦਾ ਤੇ ਮੁਬਾਰਕਬਾਦ ਵੀ ਦਿੰਦਾ ਇਹਨਾਂ ਨੂੰ, ਕਿਉਂਕਿ ਇਹ ਜਿਹੜਾ ਕਮਰਾ ਤੇ ਮੀਟਿੰਗ ਹਾਲ ਬਣਿਆ ਤੇ ਅਸਲ 'ਚ ਇਹਨਾਂ ਦਾ ਜਿਹੜਾ ਰੂਮ ਆ, ਉਹਨੂੰ ਰੈਨੋਵੇਟ ਕਰਨ ਵਾਸਤੇ 5 ਲੱਖ ਦੀ ਇੱਕ ਸਰਕਾਰੀ ਗ੍ਰਾਂਟ ਆਈ ਸੀਗੀ, ਪਰ ਇਹਨਾਂ ਨੇ ਉਹ ਰੁਪਈਆ ਜਿੰਨੇ ਵੀ ਉਹ ਫੰਡ ਸੀਗੇ 5 ਲੱਖ ਤੇ ਪਲੱਸ ਕੁਛ ਕੁ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਲਗਭਗ 11 ਲੱਖ ਰੁਪਏ ਦੇ ਕਰੀਬ ਜੋ ਲੱਗਿਆ ਸਾਰਾ, ਇੱਕ ਵਧੀਆ ਹਾਲ ਤੇ ਕਮਰਾ ਤਿਆਰ ਕੀਤਾ ਤੇ ਬੜਾ ਵਧੀਆ ਲੱਗਿਆ ਸਭ ਕੁਛ ਦੇਖ ਕੇ।
ਤਾਂ ਹੋਰ ਵੀ ਕੋਈ ਯੋਜਨਾ ਹੈਗੀ ਹੈ ਕੋਈ ਇਮਾਰਤ ਨਵੀਂ ਕਰਨ ਦੀ ਜਾਂ ਰੈਨੋਵੇਸ਼ਨ ਕਰਨ ਦੀ?
ਨਹੀਂ, ਅੱਜ ਤਾਂ ਐਸਡੀਐਮ ਦਫ਼ਤਰ ਦਾ ਹੀ ਹੈ ਇਹਨਾਂ, ਕਿਉਂਕਿ ਬੜੀ ਦਿੱਕਤ ਆਉਂਦੀ ਸੀਗੀ ਜੇ ਇਹਨਾਂ ਨੇ ਕੋਈ ਨਿੱਜੀ ਤੌਰ ਤੇ ਕੋਈ ਮੀਟਿੰਗ ਮੂਟਿੰਗ ਕਰਨੀ ਹੁੰਦੀ ਸੀਗੀ ਤਾਂ ਕੋਈ ਹਾਲ ਨਹੀਂ ਸੀਗਾ ਇੱਥੇ ਇਹਨਾਂ ਕੋਲ। ਤੇ ਇੱਕ ਤਾਂ ਉਹ ਹਾਲ ਦਾ ਪ੍ਰਬੰਧ ਹੋ ਗਿਆ ਤੇ ਦੂਜੀ ਗੱਲ ਜੋ ਕੁਛ ਬਣਿਆ, ਮਤਲਬ ਇਹ ਆ ਵੀ ਇੱਕ ਉਹ ਜਿਹੜੇ 5 ਲੱਖ ਰੁਪਈਆ ਸਰਕਾਰੀ ਤੌਰ ਤੇ ਲੱਗਿਆ ਤੇ ਦੂਜਾ ਰੁਪਈਆ ਉਹਦੀ ਇੱਕ ਵਧੀਆ ਵਰਤੋਂ ਹੋ ਗਈ।
ਠੀਕ ਹੈ ਸਰ, ਅੱਜ ਉਦਘਾਟਨ ਕੀਤਾ ਗਿਆ ਜਿਹੜੀ ਨਵੀਂ ਬਿਲਡਿੰਗ ਬਣਾਈ, ਕੀ ਕਹਿਣਾ ਚਾਹੁੰਦੇ ਹੋ?
ਇੱਕ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਸਾਨੂੰ 5 ਲੱਖ ਰੁਪਏ ਦੀ ਗ੍ਰਾਂਟ ਪ੍ਰਾਪਤ ਹੋਈ ਸੀ, ਜਿਹੜਾ ਕਿ ਮੇਰਾ ਆਫਿਸ ਨੂੰ ਰੈਨੋਵੇਟ ਕਰਨ ਵਾਸਤੇ ਮਿਲੀ ਸੀ। ਤੇ ਅਸੀਂ ਹਲਕਾ ਵਿਧਾਇਕ ਜੀ ਨਾਲ ਸਲਾਹ ਕੀਤੀ, ਸਰ ਜੇ ਇਹਨੂੰ ਰੈਨੋਵੇਟ ਨਾ ਕਰਕੇ ਆਪਾਂ ਦਫ਼ਤਰ ਦੇ ਵਿੱਚ, ਸਾਡੇ ਮੀਟਿੰਗ ਹਾਲ ਨਹੀਂ ਹੈਗਾ, ਸਾਨੂੰ ਅਕਸਰ ਮੀਟਿੰਗ ਕਰਨ ਲਈ ਕੇਵੀਕੇ 'ਚ ਜਾਣਾ ਪੈਂਦਾ ਸੀਗਾ। ਤੇ ਸਰ ਦਾ ਵੀ ਸੁਝਾਅ ਸੀ ਵੀ ਆਪਾਂ ਦਫ਼ਤਰ ਨੂੰ ਥੋੜ੍ਹਾ ਜਿਹਾ ਇਹਨੂੰ ਐਕਸਪੈਂਡ ਕਰ ਲਈਏ। ਤੇ ਕੁਝ ਸਰ ਨੇ ਬੰਦੇ ਦਾਨੀ ਸੱਜਣ ਟਕਰਾਏ, ਉਹਨਾਂ ਦੀ ਮਦਦ ਨਾਲ ਪੰਜ ਸਾਡੇ ਕੋਲ ਸੀ, ਪੰਜ ਛੇ ਸਾਨੂੰ ਹੋਰ ਇਕੱਠਾ ਹੋ ਗਿਆ ਤੇ ਉਹਦਾ ਸਦਕਾ ਅਸੀਂ ਇੱਕ ਇੱਥੇ ਮੀਟਿੰਗ ਹਾਲ ਬਣਾ ਲਿਆ ਤੇ ਇੱਕ ਇਹ ਕਮਰਾ ਬਣ ਗਿਆ। ਹੁਣ ਕਮ ਸੇ ਕਮ ਆਉਣ ਵਾਲੇ ਸਮੇਂ ਦੇ ਵਿੱਚ ਜੇ ਭਵਿੱਖ 'ਚ ਕੋਈ ਬੀਐਲਓ ਦੀ ਮੀਟਿੰਗ ਹੁੰਦੀ ਹੈ ਜਾਂ ਕੋਈ ਪ੍ਰੈਸ ਦੇ ਭਰਾਵਾਂ ਨਾਲ ਮੀਟਿੰਗ ਹੁੰਦੀ ਹੈ ਜਾਂ ਹੋਰ ਕਿਤੇ ਸਰਕਾਰੀ ਅਫਸਰਾਂ ਨਾਲ ਮੀਟਿੰਗ ਕਰਨੀ ਪੈਂਦੀ ਹੈ, ਤੇ ਸਾਨੂੰ ਕਮ ਸੇ ਕਮ ਬਾਹਰ ਨਹੀਂ ਜਾਣਾ ਪਏਗਾ, ਅਸੀਂ ਆਪਣੇ ਆਫਿਸ ਦੇ ਵਿੱਚ ਹੀ ਮੀਟਿੰਗ ਕਰ ਸਕਾਂਗੇ।
ਸਰ, ਹੋਰ ਕੀ ਕੀ ਪ੍ਰੋਜੈਕਟ ਆਪਣੇ ਹੈਗੇ ਇਨ ਫਿਊਚਰ ਕਰਨ?
ਦੇਖੋ, ਸਾਡੇ ਨਾ ਇੱਕ ਪੀਐਲਆਰ ਸੁਸਾਇਟੀ ਹੁੰਦੀ ਹੈ, ਉਹਦੇ ਵਿੱਚ ਸਾਡੇ ਆਫਿਸ ਵਿੱਚ ਰਿਕਾਰਡ ਰੂਮ ਤਿਆਰ ਹੋਣਾ ਵੇ, ਉਹਦਾ ਆਲਮੋਸਟ 1.5 ਕਰੋੜ ਦੇ ਪੇ ਐਸਟੀਮੇਟ ਗਿਆ ਹੋਇਆ, ਜਿਹਦੇ ਵਿੱਚ ਤੁਸੀਂ ਤਹਿਸੀਲ ਦਫ਼ਤਰ ਵਿੱਚ ਵਾਸ਼ਰੂਮ ਦਾ ਦੇਖੋ ਕਾਫੀ ਮਾੜਾ ਹਾਲ ਹੈ, ਉਹਦਾ ਵੀ ਇਹੀ ਬਜਟ ਜਿਹੜਾ ਮੰਗ ਕੀਤੀ ਹੋਈ ਹੈ। ਇਹ ਦੋ ਤਿੰਨ ਜਿਹੜੇ ਹੋਰ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ, ਸਰਕਾਰ ਵੱਲੋਂ ਜਦੋਂ ਵੀ ਪੈਸਾ ਆ ਜਾਂਦਾ ਹੈ। Thank you.